Very well. And Johal ਸਾਹਿਬ, ਜਿੱਥੇ ਬੱਚਿਆਂ ਨੇ ਅ, ਅਗਲੇ ਸਮੈਸਟਰ ਦੇ ਵਿੱਚ ਜਦੋਂ ਆਉਣਾ ਤਾਂ ਕਾਫੀ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਹੋ ਰਹੇ ਨੇ, ਸਪੈਸ਼ਲੀ ਉਹ ਅ, ਜੋ ਇੱਕ ਹ- ਸਾਡੇ ਹੱਥ ਦੇ ਵਿੱਚ ਇੱਕ ਡਿਵਾਈਸ ਫੜਾਇਆ ਜਾਂਦਾ ਜਿਹਨੂੰ ਆਪਾਂ ਫੋਨ ਕਹਿੰਦੇ ਆ, ਵੱਡੀ ਤਾਦਾਦ ਦੇ ਵਿੱਚ, ਜੋ ਤੁਸੀਂ ਅਮ ਖਬਰ ਸਾਂਝੀ ਵੀ ਕੀਤੀ ਸੀ ਦੋ ਤਿੰਨ ਹਫ਼ਤੇ ਪਹਿਲਾਂ, ਬਟ ਹੁਣ ਸਪਟੈਂਬਰ ਤਿੰਨ ਨੂੰ ਫੋਨ ਬੈਨਸ ਹੋਣ ਜਾ ਰਹੇ ਨੇ ਜੀ ਹਾਈ ਸਕੂਲਾਂ ਦੇ ਵਿੱਚ।
ਹਾਂ ਅਰਸ਼, ਜਦੋਂ ਆਪਾਂ ਨੂੰ ਰਿਸਪੌਂਸਿਬਿਲਿਟੀ ਮਿਲੀ ਸੀ ਨਾ ਸਕੂਲ ਟਰਸਟੀ ਬਰੈਂਪਟਨ ਵਾਰਡ ਨੌਂ ਦਸ, ਤੇ ਉਦੋਂ ਫਿਰ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਸਮੱਸਿਆਵਾਂ ਦੀਆਂ ਜੜ੍ਹਾਂ ਫੜਨੀਆਂ ਸ਼ੁਰੂ ਕੀਤੀਆਂ ਸੀਗੀਆਂ ਵੀ ਸਕੂਲਾਂ ਦੇ ਵਿੱਚ ਜਿਹੜਾ ਇਹ ਮਾਹੌਲ ਖਰਾਬ ਹੁੰਦਾ, ਇਹ ਖਰਾਬੀਆਂ ਬੱਚਿਆਂ ਦੇ ਸਿਰਾਂ ਵਿੱਚ ਆਉਂਦੀਆਂ ਕਿੱਥੋਂ ਆ ਜੀ।
ਰਾਈਟ।
ਸੋ ਫਿਰ ਆਪਾਂ ਸਿੱਟਾ ਕੱਢਿਆ, ਸਕੂਲ ਟੂ ਸਕੂਲ ਜਾ ਕੇ ਲਗਾਤਾਰ ਮਿਹਨਤ ਕਰਕੇ ਟੀਚਰਸ ਨੂੰ ਸੁਣਿਆ, ਪ੍ਰਿੰਸੀਪਲਸ ਨੂੰ ਸੁਣਿਆ, ਬੱਚਿਆਂ ਨੂੰ ਸੁਣਿਆ, ਕਮਿਊਨਿਟੀ ਨੂੰ ਤਾਂ ਆਪਾਂ ਸੁਣ ਹੀ ਰਹੇ ਸੀ ਪਿਛਲੇ ਵੀਹ ਸਾਲਾਂ ਤੋਂ। ਤੇ ਫਿਰ ਇਹ ਸਿੱਟਾ ਨਿਕਲਿਆ ਕਿ ਪਹਿਲਿਆਂ ਸਮਿਆਂ ਦੇ ਵਿੱਚ ਤਾਂ ਸੀਗਾ ਜੀ ਵੀ ਘਰੋਂ ਸਕੂਲ ਤੇ ਸਕੂਲੋਂ ਘਰ, ਇੰਨਾ ਕੰਮ ਹੀ ਸੀਗਾ। ਅੱਜ ਲੇਕਿਨ ਕਿ ਉਹਦੇ ਵਿੱਚ ਤੀਜੀ ਧਿਰ ਜਿਹੜੀ ਆਪੇ ਹੀ ਆਪਾਂ ਵਾੜ ਲਈ ਹੋਈ ਆ ਪੇਰੈਂਟਸ ਨੇ, ਖਾਸ ਤੌਰ ਤੇ ਬੱਚਿਆਂ ਨੂੰ ਮਹਿੰਗੇ ਮਹਿੰਗੇ ਫੋਨ ਖਰੀਦ ਕੇ ਇੰਟਰਨੈਟ ਦੀ ਫੈਸਿਲਿਟੀ ਤੇ ਉਹਨਾਂ ਦੇ ਬਿੱਲ ਆਪ ਤਾਰੇ ਜਾ ਰਹੇ ਪੇਰੈਂਟਸ ਦੇ ਵੱਲੋਂ, ਤੇ ਬੱਚੇ ਜਿਹੜੇ ਜੀ ਵੀ ਉੱਥੇ ਜੋ ਮਰਜ਼ੀ ਕਰਨ, ਉਹਨਾਂ ਨੂੰ ਖੁੱਲ੍ਹੀ ਛੁੱਟੀ ਮਿਲੀ ਹੋਈ ਹੈ। ਤੇ ਜਿੱਥੇ ਖੁੱਲ੍ਹੀ ਛੁੱਟੀ ਹੋਊਗੀ, ਆਪਾਂ ਦੇਖਦੇ ਹਾਂ ਵੀ ਜੇ ਕਲਾਸ ਲੱਗੀ ਹੈ, ਟੀਚਰ ਕਲਾਸ ਦੇ ਵਿੱਚ ਹੈਗੇ ਨੇ, ਤੇ ਸਾਰੇ ਬੱਚੇ ਬਹੁਤ ਦਾਨੇ ਬੀਨੇ ਬਣ ਕੇ ਜੀ ਆਪਣਾ ਪੜ੍ਹ ਰਹੇ ਹੋਣਗੇ। ਪਰ ਲੇਕਿਨ ਕਿ ਜੇ ਜਰਾ ਕੁ ਟੀਚਰ ਬਾਹਰ ਹੋਇਆ ਨਹੀਂ ਤੇ ਕਲਾਸ ਜਿਹੜੀ ਹੈ ਕਮਰਾ ਸਿਰ ਤੇ ਚੁੱਕਿਆ ਨਹੀਂ ਜੀ।
ਯਾ।
ਏਦਾਂ ਹੀ ਘਰਾਂ ਦੇ ਵਿੱਚ ਵੀ ਹੁੰਦਾ ਸੀਗਾ ਵੀ ਜੇ ਪੇਰੈਂਟਸ ਸਿਰ ਤੇ ਹੈਗਾ ਤੇ ਬੱਚੇ ਬੜੇ ਸੋਹਣੇ ਜੀ ਆਪਣਾ ਅ, ਬੈਠ ਕੇ ਅਹ, ਕਹਿ ਲਓ ਵੀ ਆਦਰ ਭਾਅ ਦੇ ਨਾਲ ਰਹਿਣਗੇ। ਪਰ ਜੇ ਪੇਰੈਂਟਸ ਘਰ ਵਿੱਚ ਨਹੀਂ ਤੇ ਫਿਰ ਸ਼ਰਾਰਤਾਂ ਤੇ ਤੁਹਾਨੂੰ ਪਤਾ ਬੱਚੇ ਬਚਪਨ ਵਿੱਚ ਸੁੱਝਦੀਆਂ ਹੀ ਆ, ਆਪਾਂ ਵੀ ਬੱਚੇ ਰਹੇ ਹਾਂ, ਇਹਦੇ ਵਿੱਚ ਇਹ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ।
ਬਿਲਕੁਲ।
ਪਰ ਜੇ ਹੁਣ ਉਹਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਤੇ ਉੱਥੇ ਭਟਕਣ ਦਾ ਰਾਹ ਉਸ ਸੋਸ਼ਲ ਮੀਡੀਆ ਤੇ ਸੈੱਲ ਫੋਨ ਤੇ ਮੌਜੂਦ ਆ, ਤੇ ਉਹਨੂੰ ਉੱਥੇ ਰੋਕੂ ਕੌਣ? ਬੱਚੇ ਨੂੰ ਹੁਣ ਵਗਦੇ ਪਾਣੀ ਨੂੰ ਰੋਕਣ ਲਈ ਜੇ ਨੱਕਾ ਨਹੀਂ ਲਾਇਆ ਜਾਊਗਾ ਤੇ ਫਿਰ ਉਹ ਖੁੱਲਾ ਫਿਰੂਗਾ ਜੀ। ਏਦਾਂ ਹੀ ਆ, ਫਿਰ ਉੱਥੇ ਭਟਕਣ ਦਾ ਰਾਹ ਮੌਜੂਦ ਹੈ, ਬੱਚੇ ਉੱਥੇ ਭਟਕ ਰਹੇ ਸੀਗੇ। ਇਹ ਜੜ ਜਦੋਂ ਆਪਾਂ ਫੜੀ, ਫਿਰ ਦੇਖਿਆ ਵੀ ਇਹ ਜੜ ਸਕੂਲ ਵਿੱਚ ਹੈ। ਫਿਰ ਦੇਖਿਆ ਕਿ ਇਹ ਜੜ ਸਕੂਲ ਵਿੱਚ ਅਸਲ 'ਚ ਨਹੀਂ ਗੀ।
ਹਮ।
ਸਕੂਲ ਵਿੱਚ ਤੇ ਇੱਕ ਉਹ ਪੌਦਾ ਆ ਜਾਂ ਉਹ ਦਰਖਤ ਹੈ ਜਿਹਦੀ ਇੱਕ ਬ੍ਰਾਂਚ ਆ ਵੀ ਉੱਥੇ ਸਮੱਸਿਆਵਾਂ ਆ ਕੇ ਵੱਡੀਆਂ ਹੁੰਦੀਆਂ। ਸਮੱਸਿਆਵਾਂ ਅਸਲ ਦੇ ਵਿੱਚ ਘਰਾਂ ਦੇ ਵਿੱਚੋਂ ਪੈਦਾ ਹੋ ਰਹੀਆਂ ਸੋਸ਼ਲ ਮੀਡੀਆ ਦੇ ਅਬਿਊਜ਼, ਇੰਟਰਨੈਟ ਦੇ ਕਰਕੇ, ਕੰਪਿਊਟਰਾਂ ਕਰਕੇ, ਸੈੱਲ ਫੋਨਾਂ ਦੇ ਕਰਕੇ, ਵੀ ਉੱਥੇ ਬੱਚਿਆਂ ਨੂੰ ਜਿਹੜਾ ਗਾਈਡ ਕੀਤਾ ਨਹੀਂ ਜਾ ਰਿਹਾ, ਕੋਈ ਮੋਨੀਟਰ ਨਹੀਂ ਕੀਤਾ ਜਾ ਰਿਹਾ, ਪ੍ਰੋਪਰਲੀ ਸੁਪਰਵਾਈਜ਼ ਨਹੀਂ ਕੀਤਾ ਜਾ ਰਿਹਾ। ਬਹੁਤ ਸਾਰੇ ਪੇਰੈਂਟਸ ਜਿਹਨਾਂ ਕੋਲ ਸੁਪਰਵਾਈਜ਼ ਕਰਨ ਦੀ ਕੈਪੇਬਿਲਿਟੀ ਨਹੀਂ ਹੈ, ਸਮਝ ਨਹੀਂ ਹੈ, ਤੇ ਉਹਨਾਂ ਨੂੰ ਫਿਰ ਅਸੀਂ ਇਹ ਕਹਿੰਦੇ ਹੁੰਦੇ ਸੀ, ਸੈੱਲ ਫੋਨ ਤੁਸੀਂ ਲੈ ਕੇ ਕਿਉਂ ਦਿੰਦੇ, ਤੁਹਾਨੂੰ ਕਾਹਲੀਆਂ ਕਾਹਦੀਆਂ ਇੰਨੀਆਂ? ਤੇ ਸਕੂਲ ਦੇ ਵਿੱਚ ਤਾਂ ਸੈੱਲ ਫੋਨ ਦੀ ਪੜ੍ਹਨ ਵਾਸਤੇ ਲੋੜ ਹੀ ਹੈ ਨਹੀਂ। ਸਾਡੇ ਸਕੂਲ ਵਿੱਚ ਤਾਂ ਪੜ੍ਹਨ ਵਾਸਤੇ ਕੈਸ਼ ਦੀ ਲੋੜ ਹੀ ਹੈ ਨਹੀਂ, ਬੈਂਕ ਕਾਰਡਾਂ ਦੀ ਲੋੜ ਹੀ ਹੈ ਨਹੀਂ। ਸੌ ਸੌ ਦੇ ਨੋਟ ਜਿਹੜੇ ਡਾਲਰ ਫੜਾਏ ਜਾਂਦੇ ਘਰਾਂ ਤੋਂ ਬੱਚਿਆਂ ਨੂੰ, ਵੀ ਉਹ ਸਕੂਲਾਂ ਦੇ ਵਿੱਚ ਜਾ ਕੇ ਚੰਦ ਕੀ ਚੜ੍ਹਦੇ। ਇੱਕ ਫਿਰ ਆਪਾਂ ਕਹਿੰਦੇ ਵੇਪ ਵਿਕਦੀ ਹੈ, ਬਲੈਕ ਹੁੰਦੀ ਹੈ, ਉੱਥੇ ਜਿਹੜੀ ਜੀ ਭੰਗ ਖਰੀਦਦੇ ਨੇ ਬੱਚੇ, ਖਰੀਦਦੇ ਕਿੱਥੋਂ ਨੇ? ਉਹਨਾਂ ਦੇ ਕੋਲ ਡਾਲਰ ਕੋਈ ਅਸਮਾਨੋਂ ਥੋੜ੍ਹਾ ਡਿੱਗਦੇ ਆ, ਉਹ ਘਰੋਂ ਹੀ ਮਿਲਦੇ ਉਹਨਾਂ ਨੂੰ ਡਾਲਰ, ਜਿਹੜੇ ਕਿ ਉਹ ਉਹ ਬਾਅਦ ਦੇ ਵਿੱਚ ਇਸ ਤਰੀਕੇ ਦੇ ਨਾਲ ਅਬਿਊਜ਼ ਹੁੰਦੇ ਆ ਜੀ। ਉਹ ਇਹ ਦੋ ਤਿੰਨ ਚੀਜ਼ਾਂ ਜਦੋਂ ਆਪਾਂ ਆਇਡੈਂਟੀਫਾਈ ਕੀਤੀਆਂ ਤੇ ਫਿਰ ਇਹ ਹਰ ਵਾਰੀ ਆਪਾਂ ਨੂੰ ਕਿਹਾ ਜਾਂਦਾ ਸੀਗਾ ਸਕੂਲ ਦੇ ਵਿੱਚ ਬੈਨ ਲੱਗਣਾ ਚਾਹੀਦਾ ਜੀ, ਬੋਰਡ ਵੱਲੋਂ ਬੈਨ ਲੱਗਣਾ ਚਾਹੀਦਾ ਜੀ। ਪਰ ਮੈਨੂੰ ਲੱਗਦਾ ਸੀਗਾ ਵੀ ਇਹ ਇੱਕ ਸਕੂਲ ਦੀ, ਇੱਕ ਬੋਰਡ ਦੀ ਸਮੱਸਿਆ ਨਹੀਂ, ਜੇ ਅਸੀਂ ਪੂਰੇ ਦੇਸ਼ ਦੀ ਨਹੀਂ ਮੰਨਣੀ ਤੇ ਸਾਡੀ ਪੂਰੀ ਪ੍ਰੋਵਿੰਸ ਦੀ ਜ਼ਰੂਰ ਆ। ਸੋ ਇਸ ਕਰਕੇ ਜਿੱਥੇ ਕਿਤੇ ਵੀ ਆਪਾਂ ਨੂੰ ਓਪਰਚੁਨਿਟੀ ਮਿਲਦੀ ਰਹੀ, ਆਪਾਂ ਇਹਦੇ ਬਾਰੇ ਬੋਰਡ ਦੇ ਵਿੱਚ ਆਵਾਜ਼ ਉਠਾਉਂਦੇ ਰਹੇ, ਆਪਾਂ ਪ੍ਰੋਵਿੰਸ਼ੀਅਲ ਐਜੂਕੇਸ਼ਨ ਮਿਨਿਸਟਰੀ ਤੱਕ ਫੀਡਬੈਕ ਦਿੰਦੇ ਰਹੇ, ਐਮਪੀਪੀ ਸਾਹਿਬਾਨਾਂ ਨੂੰ ਦੱਸਦੇ ਰਹੇ, ਓਪਸਵਾ ਸਾਡੀ ਜਿਹੜੀ ਸਕੂਲ ਟਰਸਟੀਆਂ ਦੀ ਬਕਾਇਦਾ ਤੌਰ ਤੇ ਐਸੋਸੀਏਸ਼ਨ ਆ, ਉਹਦੇ ਵਿੱਚ ਵੀ ਜਾ ਕੇ ਫੀਡਬੈਕ ਦਿੰਦੇ ਰਹੇ।
ਜੀ।
ਤੇ ਫਿਰ ਇਹ ਆਖਰ ਹੁਣ ਜਿਹੜਾ ਜਿਵੇਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਅਨਾਉਂਸਮੈਂਟ ਬਕਾਇਦਾ ਕੀਤੀ ਹੋਈ ਆ, ਤਿੰਨ ਸਤੰਬਰ ਤੋਂ ਜਿਹੜੀਆਂ ਜਿਹੜੀਆਂ ਇਹ ਪਾਬੰਦੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਅਨਾਉਂਸ ਕੀਤੀਆਂ ਸੀਗੀਆਂ, ਸਾਡੇ ਯਤਨ ਇਹ ਸੀਗੇ ਵੀ ਵਾਰਡ ਨੌ ਦਸ ਦੇ ਵਿੱਚ ਵੈਸੇ ਉਹ ਜਿਹੜੀਆਂ ਆਲਰੇਡੀ ਕਾਫੀ ਸਾਰੀਆਂ ਉਹਦੇ ਵਿੱਚ ਜਿਹੜੀਆਂ ਰਿਸਟ੍ਰਿਕਸ਼ਨਸ ਆ ਉਹ ਵਰਕ ਕਰ ਰਹੀਆਂ, ਤੇ ਉਹ ਇਨ ਬਿਨ ਰਿਸਟ੍ਰਿਕਸ਼ਨਸ ਆ ਜਿਹੜੀਆਂ ਪੂਰੀ ਪ੍ਰੋਵਿੰਸ ਦੇ ਵਿੱਚ ਹੁਣ ਲਾਗੂ ਹੋ ਜਾਣਗੀਆਂ।
ਜੀ।
ਤਿੰਨ ਸਤੰਬਰ ਤੋਂ ਜਿਹੜੇ ਜੀ ਵੀ ਬੱਚੇ ਇਹ ਛੇਵੀਂ ਗ੍ਰੇਡ ਤੱਕ ਜਿਹੜੇ ਆ ਵੀ ਇੱਕ ਤਰੀਕੇ ਨਾਲ ਬਸਤੇ ਤੋਂ ਵੀ ਫੋਨ ਨਹੀਂ ਕੱਢਣਗੇ, ਉਹਨਾਂ ਨੂੰ ਸਕੂਲ ਘਰੋਂ ਹੀ ਵੈਸੇ ਤੇ ਫੋਨ ਭੇਜਣ ਦੀ ਲੋੜ ਨਹੀਂ, ਪਰ ਜੇ ਹੁਣ ਪੇਰੈਂਟਸ ਨਹੀਂ ਇਸ ਗੱਲ ਨੂੰ ਸਮਝਣਗੇ ਤੇ ਫਿਰ ਉੱਥੇ ਹੁਣ ਜਿਹੜਾ ਗਾਂਹ ਰਿਪੋਰਟ ਕਾਰਡ ਬਣਿਆ ਕਰਨਾ ਬੱਚੇ ਦਾ, ਉਹਦੇ ਵਿੱਚ ਫਿਰ ਆ ਜਾਣਾ ਕਿ ਜੇ ਸਕੂਲ ਦੇ ਵਿੱਚ ਬੱਚਾ ਫੋਨ ਲੈ ਕੇ ਆਇਆ, ਉਹਨੇ ਉੱਥੇ ਟੀਚਰ ਦੇ ਕਹਿਣੇ ਫੋਨ ਜਿਹੜਾ ਜੀ ਵੀ ਵਰਤਣਾ ਬੰਦ ਨਹੀਂ ਕੀਤਾ, ਕਹਿਣੇ ਨਹੀਂ ਮੰਨੇ, ਤੇ ਫਿਰ ਉਸ ਤਰੀਕੇ ਦੇ ਨਾਲ ਉਹਦਾ ਰਿਪੋਰਟ ਕਾਰਡ ਆ ਜਿਹੜਾ ਉਹ ਅਫੈਕਟ ਕਰਿਆ ਕਰੂਗਾ, ਰਿਫਲੈਕਟ ਕਰਿਆ ਕਰੂਗਾ ਉਹਦੇ ਬਿਹੇਵੀਅਰ ਨੂੰ। ਸੋ ਇਸ ਕਰਕੇ ਹੁਣ ਸਕੂਲ ਦੇ ਵਿੱਚ ਦੇਖੋ, ਜੇ ਹੁਣ ਆਪਾਂ ਇੱਕ ਪਾਸੇ ਥੋੜ੍ਹੀ ਜਿਹੀ ਅੱਗ ਆਪੇ ਹੀ ਲਾਈ ਜਾਂਦੇ ਹਾਂ, ਦੂਜੇ ਪਾਸੇ ਕਹੀ ਜਾਂਦੇ ਵੀ ਇਹਨੂੰ ਥੋੜ੍ਹਾ ਬੁਝਾ, ਇੱਕ ਪਾਸੇ ਆਪੇ ਬੁਝਾਈ ਜਾਂਦੇ ਹਾਂ, ਉਹ ਲਗਾਈ ਬੁਝਾਈ ਦੇ ਵਿੱਚ ਜਾਣੀ ਅੱਗ ਨਹੀਂ ਗੀ ਬੁਝਦੀ।
ਹੂੰ
ਤੇ ਹੁਣ ਜੇ ਸੈੱਲ ਫੋਨ ਜਿਹੜਾ ਨਾਲੇ ਆਪਾਂ ਲੈ ਕੇ ਦੇਈ ਜਾਂਦੇ ਹਾਂ, ਬਿੱਲ ਉਹਦਾ ਤਾਰੀ ਜਾਂਦੇ ਹਾਂ, ਬੱਚੇ ਨੂੰ ਬੈੱਡਰੂਮ ਤੱਕ ਉਹਦੀ ਲਿਜਾਣ ਦੀ ਤਾਂ ਇਜਾਜ਼ਤ ਆ, ਉਹਨੂੰ ਸੁਪਰਵਾਈਜ਼ ਆਪਾਂ ਕਰਦੇ ਨਹੀਂ, ਉੱਥੋਂ ਜਾਣੀ ਥੋੜ੍ਹੀ ਜਿਹੀ ਅੱਗ ਆਪਾਂ ਆਪੇ ਹੀ ਲਾਈ ਜਾਂਦੇ ਹਾਂ ਤੇ ਉਹ ਬੁਝਾਉਂਦੇ ਆ ਕਹਿੰਦੇ ਵੀ ਸਕੂਲ ਵਾਲੇ ਜਾ ਕੇ ਬੁਝਾਉਣ, ਹਨਾ।
ਜੀ। ਹੂੰ
ਸੋ ਇਸ ਕਰਕੇ ਇਹ ਜਿਹੜੀ ਸੋਸ਼ਲ ਮੀਡੀਆ ਦੀ ਧਿਰ, ਇਹਦੇ ਵਿੱਚ ਜਿਹੜਾ ਅਬਿਊਜ਼ ਹੋ ਰਿਹਾ, ਉੱਥੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੈ। ਸੋ ਹੁਣ ਜਿਹੜੀ ਤਿੰਨ ਸਤੰਬਰ ਤੋਂ ਸਕੂਲਾਂ ਦੇ ਵਿੱਚ ਗਾਂਹ ਪਾਬੰਦੀ ਤਾਂ ਲਾਗੂ ਇੰਪਲੀਮੈਂਟ ਹੋ ਹੀ ਜਾਣੀ ਆ, ਪਰ ਜਿੰਨਾ ਚਿਰ ਇਹ ਘਰੋਂ ਪੇਰੈਂਟਸ ਨੇ ਇਸ ਪਾਬੰਦੀ ਨੂੰ ਇਨ ਬਿਨ ਪੈਰਲਲੀ ਨਹੀਂ ਸੁਪਰਵਾਈਜ਼ ਬੱਚਿਆਂ ਦਾ ਸੈੱਲਫੋਨ ਇੰਟਰਨੈਟ ਅਬਿਊਜ਼ ਕਰਨਾ ਸ਼ੁਰੂ ਕੀਤਾ, ਤੇ ਇਹ ਪਰਨਾਲਾ ਫੇਰ ਉੱਥੇ ਦਾ ਉੱਥੇ ਹੀ ਰਹਿ ਜਾਣਾ। ਇਹ ਮੈਂ ਅੱਜ ਹੀ ਦੱਸ ਰਿਹਾ। ਸਕੂਲ ਟਰਸਟੀ ਵਾਰਡ ਨੌ ਦਸ ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਹਾਂ, ਨਿੱਠ ਕੇ ਕੰਮ ਕਰ ਰਹੇ ਹਾਂ। ਉਹਦੇ ਵਿੱਚ ਇਸ ਸਮੱਸਿਆ ਤੇ ਜੇ ਆਪਾਂ ਕਾਬੂ ਪਾਉਣਾ ਤਾਂ ਪੇਰੈਂਟਸ ਦੇ, ਕਮਿਊਨਿਟੀ ਦੇ ਸਹਿਯੋਗ ਦੀ ਲੋੜ ਆ। ਬੜਾ ਸਹਿਯੋਗ ਵੈਸੇ ਭੈਣ ਭਰਾ ਦੇ ਵੀ ਰਹੇ ਆ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਉਹ ਤਿੰਨ ਸਤੰਬਰ ਨੂੰ ਸਕੂਲਾਂ ਦੇ ਵਿੱਚ ਪਾਬੰਦੀ ਹੈ, ਘਰਾਂ ਦੇ ਵਿੱਚ ਪਾਬੰਦੀ ਹੁਣ ਸਕੂਲ ਵਾਲੇ ਨਹੀਂ ਆ ਕੇ ਲਾ ਸਕਣਗੇ, ਓਨਟਾਰੀਓ ਗਵਰਨਮੈਂਟ ਨਹੀਂ ਆ ਕੇ ਲਾ ਸਕੂਗੀ, ਬੋਰਡ ਨਹੀਂ ਲਾ ਸਕੂਗਾ। ਇਹ ਜਿਹੜੀ ਘਰਾਂ ਦੇ ਵਿੱਚ ਸੈੱਲ ਫੋਨ, ਇੰਟਰਨੈਟ, ਕੰਪਿਊਟਰ ਦੀ ਮੈਨੇਜਮੈਂਟ ਉਹ ਪੇਰੈਂਟਸ ਨੇ ਜਿਹੜਾ ਜੀ ਆਪ ਕਰਨੀ ਹੈ, ਗ੍ਰੈਂਡ ਪੇਰੈਂਟਸ ਨੇ ਕਰਨੀ ਹੈ। ਬੱਚਿਆਂ ਨੂੰ ਦੱਸੋਗੇ ਤੇ ਤਾਂ ਜਿਹੜੇ ਜੀ ਉਹ ਸਿੱਧੇ ਰਾਹ ਤੇ ਤੁਰ ਪੈਣਗੇ।
ਜੀ ਜੀ
ਦੂਸਰੇ ਪਾਸੇ ਇਹ ਹੈ ਜੀ ਵੀ ਸੋਸ਼ਲ ਮੀਡੀਆ ਦੇ ਅਬਿਊਜ਼ ਨੂੰ ਅਰਸ਼ ਆਪਾਂ ਸਦਾ ਹੀ ਗੱਲ ਕਰਦੇ ਆਂ, ਬੱਚਿਆਂ ਨੂੰ ਨਾ ਕਰਨ ਬਾਰੇ ਉਹ ਪੇਰੈਂਟਸ ਕਹਿ ਸਕਣਗੇ ਜਿਹੜੇ ਆਪ ਸੋਸ਼ਲ ਮੀਡੀਆ ਤੇ ਭਟਕੇ ਹੋਏ ਤੇ ਭਟਕੀਆਂ ਹੋਈਆਂ ਨਹੀਂ ਹੈ। ਸੋ ਇਸ ਕਰਕੇ ਜੇ ਆਸ ਕਰਦੇ ਹਾਂ ਕਿ ਬੱਚੇ ਸਿੱਧੇ ਰਾਹ ਤੁਰਨ, ਸਭ ਤੋਂ ਪਹਿਲਾਂ ਪੇਰੈਂਟਸ ਨੂੰ ਸੋਸ਼ਲ ਮੀਡੀਆ ਤੇ ਸਿੱਧੇ ਰਾਹ ਤੁਰਨਾ ਹੋਵੇਗਾ ਜ਼ਰੂਰੀ।
ਜੀ
ਉਹ ਸਕੂਲਾਂ ਵੱਲੋਂ, ਬੋਰਡ ਵੱਲੋਂ, ਸਰਕਾਰ ਵੱਲੋਂ ਆਪਣਾ ਕੰਮ ਕਰ ਦਿੱਤਾ ਗਿਆ ਹੈ, ਹੁਣ ਪੇਰੈਂਟਸ ਨੇ ਜਿਹੜਾ ਜੀ ਘਰਾਂ ਦੇ ਵਿੱਚ ਆਪਣਾ ਕਰਨਾ ਜਾਰੀ ਰੱਖਣਾ ਜੀ।
ਜੀ। ਆਲਰਾਈਟ ਜੌਹਲ ਸਾਹਿਬ, ਟਾਈਮ ਦੇਣ ਵਾਸਤੇ ਬਹੁਤ ਬਹੁਤ।